ਸੰਕੇਪ ਸਾਹਿਤਕ ਸੰਸਥਾ ਵੱਲੋਂ ਬਲੱਡ ਬੈਂਕ ਹਰਗੋਬਿੰਦ ਨਗਰ ਵਿਖੇ ਕਵੀ ਦਰਬਾਰ ਦਾ ਆਯੋਜਨ ਹੋਇਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸਭ ਦੀ ਜ਼ੁਬਾਨ ਤੇ ਆਇਆ ਇੱਕੋ ਹੀ ਨਾਮ ਤੇਰਾ ਸ਼ੇਰ ਹੈ ਕਿ ਰਸਮਨ ਬਹਾਰ ਦੇ ਆਇਆ ਹੈ ਹਿੱਸੇ, ਰਸਮਨ ਬਹਾਰ ਦੇ ਇਹ ਆਇਆ ਹੈ ਹਿੱਸੇ, ਲੇਕਿਨ
ਕਿ ਕਹਿ ਰਹੇ ਨੇ ਕਿ ਇਸ ਦੀ ਨਾਗਰਿਕਤਾ ਇਸ ਕਰਕੇ ਖਤਮ ਕਰ ਦੇਣੀ ਚਾਹੀਦੀ ਆ ਕਿ ਇਹ ਵਿਅਕਤੀ ਪਾਕਿਸਤਾਨ ਦੀ ਜੋ ਹੀਰੋਇਨ ਹੈ ਉਸ ਦੇ ਨਾਲ ਸਰਦਾਰ ਤਿੰਨ ਫਿਲਮ ਕਰ ਰਿਹਾ ਔਰ ਭਾਰਤ ਦੇ ਵਿੱਚ ਉਸ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਆ ਵੀ ਉਹ ਦਿਖਾਈ ਨਹੀਂ ਜਾਏਗੀ। ਕਿਸ ਕਿਸਮ ਦਾ ਕਿਰਦਾਰ ਹੈ ਇਹ? ਕਲਾਕਾਰਾਂ ਦੇ ਉੱਤੇ ਇਸ ਕਿਸਮ ਦੀ ਬੰਦਿਸ਼ ਅਕਸਰ ਦਰਸਾਉਂਦੀ ਕੀ ਹੈ? ਕੱਲ੍ਹ ਨੂੰ ਗੁਰਮੁਖ ਪ੍ਰੇਮੀ ਦੇ ਉੱਤੇ, ਗੁਰਮੁਖ ਲੋਹਾਰ ਦੇ ਉੱਤੇ, ਸਾਡੇ ਨੌਜਵਾਨ ਸ਼ਾਇਰ ਜਿਸ ਨੇ ਬੁੱਲੇ ਸ਼ਾਹ ਦੀ ਤੇ ਲਾਹੌਰ ਦੀ ਗੱਲ ਕੀਤੀ ਹੈ, ਉਸ ਦੀ ਨਾਗਰਿਕਤਾ ਖੋਹਣ ਦੀਆਂ ਗੱਲਾਂ ਤੇ ਦੇਸ਼ ਧਰੋਹ ਦੀਆਂ ਗੱਲਾਂ ਕੀਤੀਆਂ ਜਾਣਗੀਆਂ ਤੇ ਅਸੀਂ ਕਿੱਥੇ ਖੜੇ? ਸਾਡੇ ਕੋਲ ਇਸ ਗੱਲ ਦਾ ਤੋੜ ਕੀ ਹੈ? ਦੇਖਣ ਵਾਲੀ ਗੱਲ ਇਹ ਹੋਏਗੀ, ਪਹਿਲੀ ਗੱਲ। ਦੂਜੀ ਗੱਲ, ਆਰਐਸਐਸ ਦੇ ਇੱਕ ਅਧਿਕਾਰੀ ਨੇ ਸਾਫ਼ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਗੱਲ ਕੀਤੀ ਆ ਭਈ ਸਮਾਜਵਾਦ ਤੇ ਧਰਮ ਨਿਰਪੱਖਤਾ ਦੀ ਗੱਲ ਜਿਹੜੀ ਸੰਵਿਧਾਨ ਦੇ ਵਿੱਚ ਕੀਤੀ ਗਈ ਆ, ਉਹਦੇ ਬਾਰੇ ਮੁੜ ਕੇ ਵਿਚਾਰ ਕਰਨ ਦੀ ਲੋੜ ਹੈ। ਅੱਜ ਇਹਨਾਂ ਦਿਨਾਂ ਵਿੱਚ ਖਾਸ ਤੌਰ ਤੇ ਗੋਦੀ ਉਰਫ ਮੋਦੀ ਮੀਡੀਆ ਇਹ ਗੱਲ ਦਾ ਪ੍ਰਚਾਰ ਕਰਦਾ ਭਈ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਦੇ ਦਿਨਾਂ ਦੇ ਵਿੱਚ ਬਹੁਤ ਵੱਡਾ ਤਸ਼ੱਦਦ ਹੋਇਆ, ਡੈਮੋਕ੍ਰੇਸੀ ਦਾ ਨਾਸ ਮਾਰ ਦਿੱਤਾ ਗਿਆ, ਅਠਾਰਾਂ ਮਹੀਨੇ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਗਿਆ, ਉਹਨਾਂ ਦੀ ਆਵਾਜ਼ ਬੰਦ ਕਰ ਦਿੱਤੀ ਗਈ। ਤੇ ਅੱਜ ਚੁੱਪ ਚਪੀਤੇ ਜਿਹੜੀ ਆਵਾਜ਼ ਤੁਹਾਡੇ ਸਾਰਿਆਂ ਦੀ ਬੰਦ ਕੀਤੀ ਜਾ ਰਹੀ ਆ, ਅੰਦਰੂਨੀ ਤੌਰ ਤੇ ਜਿਹੜੀ ਐਮਰਜੈਂਸੀ ਲੱਗੀ ਹੋਈ ਹੈ, ਚੁੱਪ ਚਪੀਤੇ ਕੀਤੀ ਗਈ ਐਮਰਜੈਂਸੀ ਹੈ, ਉਸ ਬਾਰੇ ਤੁਹਾਡਾ ਕੀ ਖਿਆਲ ਹੈ? ਬੜੇ ਸਪਸ਼ਟ ਗੱਲਾਂ ਨੇ ਜਿਹੜੀਆਂ ਤੁਸੀਂ ਸਾਰੇ ਇੱਥੇ ਵੇਖਦੇ ਹੋ ਔਰ ਉਹਨਾਂ ਦੇ ਸੰਬੰਧ ਦੇ ਵਿੱਚ ਕੁਝ ਇੱਕ ਕਵਿਤਾਵਾਂ, ਵਿਚਾਰ ਸਾਡੇ ਨਾਲ ਸਾਂਝੇ ਕਰਦੇ ਹੋ। ਕਲਾਕਾਰਾਂ ਦੇ ਉੱਤੇ, ਲੇਖਕਾਂ ਦੇ ਉੱਤੇ, ਬੁੱਧੀਜੀਵੀਆਂ ਦੇ ਉੱਤੇ ਤੇ ਉਹ ਲੋਕ ਜਿਹੜੇ ਵਿਰੋਧੀ ਭਾਸ਼ਾ ਬੋਲਦੇ ਨੇ ਉਹਨਾਂ ਦੇ ਉੱਤੇ ਇਸ ਕਿਸਮ ਦੀ ਬੰਦਿਸ਼ ਲਾਉਣੀ ਕਿੰਨੀ ਕੁ ਜਾਇਜ਼ ਹੈ? ਮੈਂ ਨਹੀਂ ਸਮਝਦਾ ਕਿ ਦਿਲਜੀਤ ਦੋਸਾਂਝ ਦੇ ਵਿਚਾਰਾਂ ਦੇ ਨਾਲ ਮੇਰੀ ਸਹਿਮਤੀ ਹੋ ਸਕਦੀ ਹੈ, ਪਰ ਇੱਕ ਕਲਾਕਾਰ ਦੇ ਤੇ ਇੱਕ ਲੇਖਕ ਦੇ ਜਾਂ ਇੱਕ ਦੋ ਦੋ ਸੱਭਿਆਚਾਰ, ਦੋ ਨਹੀਂ, ਇੱਕੋ ਸੱਭਿਆਚਾਰ, ਇੱਕੋ ਬੋਲੀ ਵਾਲੇ ਲੋਕਾਂ ਦੇ ਉੱਤੇ ਇਸ ਕਿਸਮ ਦਾ ਬੰਦਿਸ਼ ਲਗਾਉਣਾ, ਮੈਂ ਸਮਝਦਾ ਵੀ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਤੇ ਅੱਜ ਮੈਂ ਬੇਨਤੀ ਕਰਾਂਗਾ ਸਕੇਪ ਸੰਸਥਾ ਨੂੰ ਕਿ ਇਸ ਬਾਰੇ ਮਤਾ ਜ਼ਰੂਰ।
ਕਵਿਤਾਵਾਂ ਕਹੀਆਂ। ਕਰੀਬ ਸਾਰੇ ਕਵੀਆਂ ਨੇ ਸਮਾਜ ਪ੍ਰਤੀ ਆਪਣੀ ਚਿੰਤਾ ਜ਼ਾਹਰ ਕੀਤੀ ਹੈ। ਜੰਗ ਤੇ ਅਮਨ ਦੀ ਗੱਲ ਹੋਈ ਹੈ, ਪਿਆਰ ਤੇ ਨਫ਼ਰਤ ਦੀ ਗੱਲ ਹੋਈ ਹੈ, ਪਿਓ ਤੇ ਪੁੱਤਰ ਦੀ ਗੱਲ ਹੋਈ ਹੈ, ਬੱਚਿਆਂ ਤੇ ਬਾਪ ਦੀ ਗੱਲ ਹੋਈ ਹੈ। ਬੜੀ ਅੱਛੀ ਗੱਲ ਹੈ ਵੀ ਸਾਡੇ ਸਾਥੀ ਹੁਣ ਸਮਾਜ ਦੀ ਜਿਹੜੀ ਦੁੱਖ ਦੀ ਨਬਜ਼ ਹੈ, ਉਹਨੂੰ ਪਛਾਣਨ ਲੱਗੇ। ਅੱਜ ਪਾਣੀ ਵਰਸ ਰਿਹਾ, ਪਾਣੀ ਵਰਸ ਰਿਹਾ ਹੈ। ਪਾਣੀ ਦੇ ਪੰਜ ਗੁਣ ਹੈ। ਪਾਣੀ ਜਿਹੜਾ ਹੈ, ਇਹਦੇ ਪੰਜ ਗੁਣ ਹੈ। ਪਹਿਲਾ ਗੁਣ ਪਾਣੀ ਦਾ ਇਹ ਹੈ ਵੀ ਇਹ ਵਹਿੰਦਾ ਰਹਿੰਦਾ।
ਗਜ਼ਲ ਦੀ ਦੋ ਤੁਕਾਂ ਚਾਰ ਪੇਸ਼ ਕਰੂੰਗਾ, ਸ਼੍ਰੀਮਤੀ ਸ਼ਮੀਮ ਜਰਮਨੀ ਸੇ।
ਸਾਰਿਆਂ ਦੇ ਵੱਲੋਂ ਇਹ ਵੀ ਹੈ ਕਿ ਕਮਲੇਸ਼ ਮੈਡਮ ਦੀ ਜਦੋਂ ਦੇ ਸਟੇਟ ਸੈਕਟਰੀ ਬਣੇ, ਇਹਨਾਂ ਦੀ ਕਵਿਤਾ ਰਹਿ ਜਾਂਦੀ ਆ ਤੇ ਉਹ ਜ਼ਰੂਰ ਸੁਣਾ ਲੈਣ, ਉਹਨਾਂ ਤੋਂ ਬਾਅਦ ਹੀ ਝੂਠ ਜੀ ਨੂੰ ਲਗਾਇਆ ਜਾਵੇ। ਤੇ ਅੱਜ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਿਵੇਂ ਨਾ ਬਚਪਨ ਦੇ ਵਿੱਚ ਅਸੀਂ ਕਵਿਤਾਵਾਂ ਹੁੰਦੀਆਂ ਸੀ ਕਬੀਰ ਦੀ।
ਕਿਸੇ ਮਾਡਲ ਦੇ ਨਾਲ, ਬੰਬੇ ਦੀ ਕਿਸੇ ਮਾਡਲ ਦੇ ਨਾਲ ਗੀਤ ਕੋਈ ਫਿਲਮਾ ਕੇ ਵੇਖ। ਉਹ ਭਟਕੀ ਪਈ ਜ਼ਮਾਨੀ, ਪਹਿਲੋਂ ਵੀ ਭਟਕੀ ਪਈ ਜਵਾਨੀ, ਹੋਰ ਕੁਰਾਹੇ ਪਾ ਕੇ ਵੇਖਾਂ, ਸੋਚਿਆ ਮੈਂ ਵੀ ਗਾ ਕੇ ਵੇਖਾਂ ਕਿਸੇ ਮਾਡਲ। ਭੁੱਲ ਕੇ ਯੋਧੇ ਸੂਰਮਿਆਂ।
ਇੱਕ ਸੰਸਥਾ ਵੱਲੋਂ ਅੱਜ ਫਗਵਾੜਾ ਵਿਖੇ ਇੱਕ ਵਿਸ਼ਾਲ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਕਵੀਆਂ ਨੇ ਮੌਜੂਦਾ ਹਾਲਾਤ ਦੇ ਮੱਦੇਨਜ਼ਰ ਔਰ ਜਿਹੜੀਆਂ ਸਮੱਸਿਆਵਾਂ ਭਾਰਤ ਦੇ ਵਿੱਚ ਲੋਕਾਂ ਨੂੰ ਦਰਪੇਸ਼ ਨੇ, ਉਹਨਾਂ ਬਾਰੇ ਖਾਸ ਤੌਰ ਤੇ ਗੱਲ ਕੀਤੀ ਹੈ। ਸਕੇਪ ਸਾਹਿਤਕ ਸੰਸਥਾ ਨੇ ਖਾਸ ਤੌਰ ਤੇ ਦਲਜੀਤ ਦੋਸਾਂਝ ਨੂੰ ਗਦਾਰ ਕਹਿਣ ਲਈ ਔਰ ਉਸ ਦੀ ਨਾਗਰਿਕਤਾ ਜਿਹੜੀ ਹੈ ਉਸ ਨੂੰ ਖਤਮ ਕਰਨ ਦੀ ਕੁਝ ਲੋਕਾਂ ਵੱਲੋਂ ਜੋ ਮੁਹਿੰਮ ਛੇੜੀ ਗਈ ਹੈ, ਉਸ ਦਾ ਲੇਖਕਾਂ ਵੱਲੋਂ ਵਿਰੋਧ ਕੀਤਾ ਗਿਆ ਹੈ ਔਰ ਕਿਹਾ ਗਿਆ ਹੈ ਕਿ ਇਸ ਕਿਸਮ ਦੇ ਹਮਲੇ ਜਿਹੜੇ ਨੇ ਕਲਾਕਾਰਾਂ ਤੇ ਲੇਖਕਾਂ ਦੇ ਉੱਤੇ ਪ੍ਰਵਾਨ ਨਹੀਂ ਕੀਤੇ ਜਾਣਗੇ। ਅੱਜ ਦੇ ਇਸ ਕਵੀ ਦਰਬਾਰ ਦੇ ਵਿੱਚ ਨਵੇਂ ਲਿਖਣ ਵਾਲੇ ਔਰ ਬਹੁਤ ਵਧੀਆ ਸੰਜੀਦਾ ਲਿਖਣ ਵਾਲੇ ਨੌਜਵਾਨ ਤੇ ਬਜ਼ੁਰਗ ਕਵੀਆਂ ਨੇ ਹਿੱਸਾ ਲਿਆ। ਮੈਂ ਇਹਨਾਂ ਸਾਰਿਆਂ ਦਾ ਅੱਜ ਦੇ ਇਸ ਕਵੀ ਦਰਬਾਰ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕਰਦਾ।